ਭਾਰਤੀ ਮੂਲ ਦੇ ਇੱਕ ਹੋਰ ਅਮਰੀਕਨ ਨੇ, ਅਮਰੀਕਾ 'ਚ ਰਹਿ ਰਹੇ ਬੰਦੇ ਨੇ ਅ, ਜਿਹੜਾ ਆ ਉਹ ਨਵੀਂ ਕਰਤੂਤ ਕੀਤੀ ਆ, ਜਿਸ ਦੇ ਵਿੱਚ ਉਸ ਨੂੰ ਨਮੋਸ਼ੀ ਖੱਟਣੀ ਪਈ ਆ। ਇਸ ਵਾਰ ਵਾਰੀ ਆ ਨਿਊ ਜਰਸੀ ਦੇ ਡਾਕਟਰ ਦੀ, ਰਿਤੇਸ਼ ਕਾਲੜਾ। ਅ, ਕਹਿੰਦੇ ਵੀ ਇਸ ਦੇ ਉੱਤੇ ਕਈ ਤਰੀਕੇ ਦੇ medical fraud, distribution of opioids without legitimate medical purpose, billing the visits ਜਿਹੜੀਆਂ ਕਦੀ ਹੋਈਆਂ ਹੀ ਨਹੀਂ, ਇੱਥੋਂ ਤੱਕ ਕਿ ਪੇਸ਼ੈਂਟਸ ਦੇ ਕੋਲੋਂ ਸੈਕਸ਼ੂਅਲ ਫੇਵਰਸ ਤੱਕ ਵੀ ਇਸ ਬੰਦੇ ਨੇ ਮੰਗੇ, ਜੇ ਤੁਸੀਂ ਕਹਿੰਦੇ ਵੀ ਓਪੀਆਇਡ ਦੀਆਂ ਪ੍ਰਸਕ੍ਰਿਪਸ਼ਨ ਇਸ ਦੇ ਕੋਲੋਂ ਲਿਖਵਾਉਣੀਆਂ। ਡਿਪਾਰਟਮੈਂਟ ਆਫ ਜਸਟਿਸ ਦੇ ਡਾਕੂਮੈਂਟਸ ਦੇ ਹਵਾਲੇ ਦੇ ਨਾਲ ਇਹ ਪਤਾ ਜਿਹੜਾ ਉਹ ਲੱਗ ਰਿਹਾ ਆ। ਕਾਲੜਾ ਇਸ ਟਾਈਮ ਹੋਮ ਅਰੈਸਟ ਦੇ ਉੱਤੇ ਆ ਤੇ ਕਹਿੰਦੇ ਵੀ ਅ, ਅ, ਇਸ ਨੂੰ ਜਿਹੜਾ ਮੈਡੀਸਨ ਪ੍ਰੈਕਟਿਸ ਕਰਨ ਤੋਂ ਰੋਕ ਦਿੱਤਾ ਗਿਆ ਆ, ਮੈਡੀਕੇਸ਼ਨਸ ਪ੍ਰਸਕ੍ਰਾਈਬ ਇਹ ਨਹੀਂ ਕਰ ਸਕਦਾ ਤੇ ਇਹਦਾ ਜਿਹੜਾ ਮੈਡੀਕਲ ਪ੍ਰੈਕਟਿਸ ਜਿਹੜੀ ਚੱਲ ਰਹੀ ਆ, ਉਸ ਨੂੰ ਰ- ਜਿਹੜਾ ਆ ਉਹ ਠੱਪ ਕਰ ਦਿੱਤਾ ਗਿਆ ਹੈ, ਰੋਕ ਦਿੱਤਾ ਗਿਆ ਜਿੰਨੀ ਦੇਰ ਤੱਕ ਕੇਸ ਪੈਂਡਿੰਗ ਹੈਗਾ ਆ। ਜਨਵਰੀ ਦੋ ਹਜ਼ਾਰ ਉੱਨੀ ਤੋਂ ਲੈ ਕੇ ਫਰਵਰੀ ਦੋ ਹਜ਼ਾਰ ਪੱਚੀ ਦੇ ਦਰਮਿਆਨ ਕਾਲੜਾ ਨੇ ਇਕੱਤੀ ਹਜ਼ਾਰ ਤੋਂ ਵੱਧ ਪ੍ਰਿਸਕ੍ਰਿਪਸ਼ਨਸ ਜਿਹੜੀਆਂ ਆ ਆਕਸੀਕੋਡਿਨ ਦੀਆਂ ਅ, ਲਿਖੀਆਂ, ਅ, ਜਿਨ੍ਹਾਂ ਦੇ ਵਿੱਚ ਕਹਿੰਦੇ ਵੀ ਇੱਕ ਇੱਕ ਦਿਨ ਚ ਪੰਜਾਹ ਪੰਜਾਹ ਪ੍ਰਸਕ੍ਰਿਪਸ਼ਨਸ ਵੀ ਇਹ ਜਿਹੜਾ ਰਿਤੇਸ਼ ਕਾਲੜਾ ਆ, ਡਾਕਟਰ ਆ, ਇਹ ਲਿਖਦਾ ਰਿਹਾ ਹੈਗਾ ਆ। ਕਹਿੰਦੇ ਵੀ ਓਪੀਆਇਡ ਪ੍ਰਸਕ੍ਰਿਪਸ਼ਨ ਲਿਖਾਉਣ ਦੇ ਲਈ ਖਾਸ ਕਰਕੇ ਜਿਹੜੀਆਂ ਔਰਤ ਫੀਮੇਲ ਜਿਹੜੀਆਂ ਪੇਸ਼ੈਂਟਸ ਇਸ ਦੇ ਕੋਲ ਆਉਂਦੀਆਂ ਸੀਗੀਆਂ, ਉਹਨਾਂ ਨੇ ਕੰਪਲੇਨ ਕੀਤੀ ਵੀ ਕਾਲੜਾ ਉਹਨਾਂ ਨੂੰ ਸੈਕਸ਼ੂਅਲੀ ਟੱਚ ਕਰਦਾ ਸੀ, ਸੈਕਸ਼ੂਅਲ ਫੇਵਰ ਜਿਹੜਾ ਉਹ ਇਹਨਾਂ ਦੇ ਕੋਲੋਂ ਮੰਗਦਾ ਸੀ ਤਾਂ ਜੋ ਪ੍ਰਸਕ੍ਰਿਪਸ਼ਨਸ ਜਿਹੜੀਆਂ ਆ ਉਹ ਇਹਨਾਂ ਨੂੰ ਲਿਖ ਕੇ ਜਿਹੜੇ ਉਹ ਅ, ਦੇ ਦੇਣ। ਸੋ ਇੱਕ ਪੇਸ਼ੈਂਟ ਨੇ ਤਾਂ ਇੱਥੋਂ ਤੱਕ ਕਿਹਾ ਵੀ ਕਲੀਨਿਕਲ ਅਪਾਇੰਟਮੈਂਟ ਦੇ ਵਿੱਚ ਵੀ ਉਸ ਨੇ ਇਦਾਂ ਦੇ ਉਸ ਨਾਲ ਸੰਬੰਧ ਤੱਕ ਵੀ ਜਿਹੜੇ ਆ ਉਹ ਬਣਾ ਦਿੱਤੇ। ਐਸਿਕਸ ਕਾਉਂਟੀ ਕਰੈਕਸ਼ਨਲ ਫੈਸਿਲਿਟੀ ਦੇ ਵਿੱਚ ਅ, ਕਹਿੰਦੇ ਵੀ ਉਹ ਜਿਹੜਾ ਪੇਸ਼ੈਂਟ ਉਸ ਟਾਈਮ ਦੇ ਉੱਤੇ ਇਨਕਾਰਸਰੇਟਡ ਸੀਗਾ। ਇੱਥੇ ਹੀ ਬਸ ਨਹੀਂ, ਅ, ਕਾਲੜੇ ਨੇ ਅ, ਜਿਹੜਾ ਆ ਇਹ ਅ, ਨਕਲੀ ਬਿੱਲ ਵੀ ਜਿਹੜੇ ਆ ਉਹ ਬਣਾਏ ਇਨ ਪਰਸਨ ਵਿਜ਼ਿਟਸ ਦੇ। ਜਿਹੜੇ ਲੋਕ ਉਹਦੇ ਕੋਲ ਕਦੀ ਵਿਜ਼ਿਟ ਕਰਨ ਵੀ ਨਹੀਂ ਸੀ ਆਏ, ਉਹਨਾਂ ਦੇ ਵੀ ਬਿੱਲ ਬਣਾ ਬਣਾ ਕੇ ਉਹ ਕਰਦੇ ਰਹੇ। ਯੂਐਸ ਦੇ ਅਟਾਰਨੀ ਅਲੀਨਾ ਹਾਬਾ, ਉਹਨਾਂ ਨੇ ਕਿਹਾ ਵੀ ਜਿਹੜਾ ਡਾਕਟਰ ਕਾਲੜਾ ਆ, ਉਹਨੇ ਆਪਣੀ ਪੋਜੀਸ਼ਨ, ਜਿਸ ਦੇ ਵਿੱਚ ਬੜੀ ਇੱਕ ਰਿਸਪੌਂਸਿਬਿਲਟੀ ਵਾਲੀ ਪੋਜੀਸ਼ਨ ਸੀ, ਫਿਜ਼ੀਸ਼ੀਅਨਸ ਦੇ ਦੁਆਰਾ ਜਿਹੜੀ ਅ, ਉਹਨਾਂ ਦੁਆਰਾ ਹੈਲਡ ਕੀਤੀ ਜਾਂਦੀ ਆ, ਵੀ ਉਸ ਨੇ ਐਡਿਕਸ਼ਨ ਇਸ ਦੇ ਜ਼ਰੀਏ ਜਿਹੜੀ ਹੁਣ ਹੋਰ ਜ਼ਿਆਦਾ ਫੈਲਾਈ ਹੈਗੀ ਆ। ਫੈਂਟਨਲ ਵਾਲੇ ਜਿਹੜੇ ਬਿੱਲ ਹੁਣੇ ਰੀਸੈਂਟਲੀ, ਹਰਜੋਤ ਸਿੰਘ ਜੀ, ਪਾਸ ਹੋਇਆ ਆ, ਜਿਸ ਦੇ ਵਿੱਚ ਰਾਸ਼ਟਰਪਤੀ ਟਰੰਪ ਹੁਣਾਂ ਨੇ ਅ, ਤੇ ਕਾਂਗਰਸ ਨੇ ਇਹ ਕਿਹਾ ਆ ਵੀ ਅ, ਜਿਹੜੇ ਕੋਈ ਡਰੱਗ ਸਮਗਲਿੰਗ, ਓਪੀਆਇਡਸ, ਫੈਂਟਨਲ ਵਾਲੇ ਕਰਦੇ ਆ, ਉਹਨਾਂ ਨੂੰ ਹੋਰ ਸਖਤ ਸਜ਼ਾ ਜਿਹੜੀ ਉਹ ਹੋ ਸਕਦੀ ਹੈਗੀ ਆ। ਸੋ ਰਿਤੇਸ਼ ਕਾਲੜਾ ਅ, ਨੇ ਇਹ ਜਿਹੜਾ ਕਾਂਡ ਆ, ਇਹ ਜਿਹੜੀ ਕਰਤੂਤ ਆ, ਅ, ਇਹ ਕੀਤੀ ਆ। ਇਹ ਨਿਊ ਜਰਸੀ ਦਾ ਰਹਿਣ ਵਾਲਾ ਸੀਗਾ। ਓਪੀਆਇਡ ਡਿਸਟ੍ਰੀਬਿਊਟ ਕਰਨ ਚ, ਨਕਲੀ ਅ, ਜਿਹੜੀਆਂ ਆ ਪ੍ਰਸਕ੍ਰਿਪਸ਼ਨਸ ਲਿਖਣ ਚ, ਪ੍ਰਿਸਕ੍ਰਿਪਸ਼ਨ ਦੇ ਬਦਲੇ ਸੈਕਸ਼ੂਅਲ ਫੇਵਰਸ ਲਿਖਣ ਦੇ ਵਿੱਚ ਤੇ ਨਿਊ ਜਰਸੀ ਦੇ ਮੈਡੀਕੇਡ ਪ੍ਰੋਗਰਾਮ ਨੂੰ ਡੀਫਰਾਡ ਕਰਨ ਦੇ ਮਾਮਲੇ ਦੇ ਵਿੱਚ ਇਹ ਇਹ ਹੁਣ ਇਸ ਟਾਈਮ ਚਾਰਜ ਜਿਹੜਾ ਉਹ ਕਰ ਦਿੱਤਾ ਗਿਆ ਆ। ਇਕਵੰਜਾ ਸਾਲ ਜਿਹੜੀ ਹਰਜੋਤ ਸਿੰਘ ਜੀ ਇਸ ਦੀ ਉਮਰ ਜਿਹੜੀ ਉਹ ਦੱਸੀ ਜਾਂਦੀ ਆ। ਪੰਜ ਕਾਊਂਟ ਕੰਪਲੇਂਟ, ਤਿੰਨ ਕਾਊਂਟ ਇਸ ਦੇ ਵਿੱਚੋਂ ਜਿਹੜੀ ਓਪੀਆਇਡ ਡਿਸਟ੍ਰੀਬਿਊਸ਼ਨ ਦੇ ਜਿਹੜੇ ਉਹ ਚਾਰਜੇਸ ਲੱਗੇ ਆ, ਦੋ ਕਾਊਂਟ ਜਿਹੜੇ ਹੈਲਥ ਕੇਅਰ ਫਰਾਡ ਦੇ ਜਿਹੜੇ ਆ ਉਹ ਉਹ ਲੱਗੇ ਆ। ਉਦਾਂ ਤਾਂ ਅਨਸਿਕਿਉਰਡ ਇੱਕ ਲੱਖ ਡਾਲਰ ਦੀ ਬੌਂਡ ਜਿਹੜਾ ਆ ਇਸ ਨੂੰ ਰੱਖਿਆ ਆ ਤੇ ਇਸ ਨੂੰ ਘਰੇ ਛੱਡ ਦਿੱਤਾ ਗਿਆ ਤੇ ਘਰੇ ਹੁਣ ਹੋਮ ਅਰੈਸਟ ਦੇ ਉੱਤੇ ਇਸ ਨੂੰ ਰੱਖਿਆ ਗਿਆ ਆ। ਸੋ ਯੂਐਸ ਅਟਾਰਨੀ ਜਿਹੜੇ ਅਲੀਨਾ ਹਾਬਾ, ਜੋ ਕਿ ਰਾਸ਼ਟਰਪਤੀ ਟਰੰਪ ਨਾਲ ਦੇ ਖੁਦ ਇੱਕ ਪਰਸਨਲ ਅਟਾਰਨੀ ਵੀ ਇੱਕ ਟਾਈਮ ਦੇ ਉੱਤੇ ਰਹਿ ਚੁੱਕੇ ਆ, ਤੇ ਉਹ ਹੁਣ ਇਸ ਦੀ ਪੂਰੀ ਕੇਸ ਉਹਨਾਂ ਦੇ ਅੰਡਰ ਜਿਹੜਾ ਉਹ ਚੱਲ ਰਿਹਾ ਆ। ਸਿਕੌਕਸ ਕਰਕੇ ਜਿਹੜਾ ਸ਼ਹਿਰ ਹੈਗਾ ਨਿਊ ਜਰਸੀ ਦੇ ਵਿੱਚ, ਉੱਥੇ ਇਸ ਦਾ ਜਿਹੜੀ ਪ੍ਰੈਕਟਿਸ ਆ ਉਹ ਚੱਲਦੀ ਸੀ।